ਹੁਣ ਇਹਨੂੰ ਕੱਟਣ ਦੀ ਲੋੜ ਨਹੀਂ।
ਨਾ
ਬਿਨਾਂ ਉਹਦੇ ਗੇੜੇ ਕਰੋ, ਕੱਲ ਨੂੰ ਗੇੜੇ ਦੇ ਤੁਹਾਡੇ।
ਮੈਂ ਤਾਂ ਆਹ ਦੇਖੀ ਨਾ ਤੇਰਾ ਇੱਕ ਸਿੱਕਾ ਵੀ ਇਹ ਤਾਂ ਆਈ ਨਹੀਂ ਹੈਗੀ।
ਹੁਣ ਦੇਖ ਲੈ, ਚੈੱਕ ਕਰ।
ਦੇਖ ਲੈ।
ਬਸ ਠੀਕ ਹੈ, ਇੱਕ ਸਿੱਕੇ ਹੀ ਚੱਲ ਰਿਹਾ ਉੱਥੋਂ ਉਦੋਂ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਬਾਈ ਸਭ ਨੂੰ ਪਤਾ ਹੈ ਕਿ ਪਿੰਡ ਨਾਗਰੇ 'ਚ ਬਾਜੀ ਹੋਣ ਲੱਗ ਰਹੀ ਹੈ ਬਾਰਾਂ ਜੂਨ ਦੀ, ਠੀਕ ਹੈ ਬਾਈ ਜੀ। ਜਿਹਦੇ ਗੇੜੇ ਬੰਦ ਨੇ ਨੌਂ ਤਰੀਕ ਦੇ, ਨੌਂ ਤਰੀਕ ਨੂੰ ਆਪਦੇ ਗੇੜੇ ਪਾਓ, ਬਾਰਾਂ ਨੂੰ ਪਿੰਡ ਨਾਗਰੇ ਹੁਮਾ ਹੁਮਾ ਕੇ ਪਹੁੰਚੋ। ਸਾਢੇ ਛੇ ਵਜੇ ਉੱਲੇ ਲੱਗਣਗੇ ਬਾਈ, ਠੀਕ ਹੈ ਜੀ। ਸਾਢੇ ਛੇ ਵਜੇ ਲੱਗਣੇ ਉੱਲੇ। ਤੇ ਆਹ ਪ੍ਰੀਤੀ ਡਾਕਟਰ ਹੈਗਾ, ਆਹ ਆਪਣੇ ਪ੍ਰਧਾਨ ਸਾਹਿਬ ਨੇ ਬਿੰਦਰ ਡਾਕਟਰ, ਇਹਨਾਂ ਮੈਂ ਕਬੂਤਰਬਾਜ਼ ਨੇ ਆਪਣੇ, ਆਹ ਗੱਗੀ ਹੋ ਗਿਆ, ਮੈਂ ਤੁਸੀਂ ਸਾਰੇ ਸਾਨੂੰ ਜਾਣਦੇ ਹੋ ਚੰਗੀ ਤਰ੍ਹਾਂ। ਆਪਾਂ ਨੇ ਬਾਜੀ ਕਰਾਉਣੀ ਉਰੇ ਪਿੰਡ ਦੇ ਸਹਿਯੋਗ ਨਾਲ ਬਾਜੀ ਹੋ ਰਹੀ ਹੈ ਬਾਈ, ਠੀਕ ਹੈ। ਕੋਈ ਕਿਸੇ ਤਰ੍ਹਾਂ ਦੀ ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਊਗੀ। ਪਿੰਡ 'ਚ ਕਬੂਤਰ ਵੀ ਫੜ ਕੇ ਦਿੱਤੇ ਜਾਣਗੇ ਤੇ ਬਾਈ ਸੌ ਐਂਟਰੀ ਹੈ, ਕੂਲਰ ਨੇ ਆਵਾਂ ਬਾਈ, ਠੀਕ ਹੈ ਜੀ। ਰੋਟੀ ਪਾਣੀ ਦਾ ਫੁੱਲ ਪ੍ਰਬੰਧ ਹੈਗਾ। ਬੇਝਿਜਕ ਹੋ ਕੇ ਉਰੇ ਆ ਕੇ ਕਬੂਤਰ ਛੱਡੋ ਬਾਈ, ਠੀਕ ਹੈ ਬਾਈ ਜੀ। ਤੇ ਕਬੂਤਰ ਵੱਧ ਤੋਂ ਵੱਧ ਲਿਆਓ ਬਾਈ ਜੀ, ਕਿਉਂਕਿ ਆਪਣੇ ਗੰਦ ਨਹੀਂ ਪੈਣ ਦਾ ਕਿਸੇ ਤਰ੍ਹਾਂ ਦਾ ਵੀ। ਬਾਜੀ ਪੂਰੀ ਟੌਪ ਕਰਾਉਣੀ ਹੈਗੀ, ਠੀਕ ਹੈ। ਬਾਜੀ ਵੀ ਆਪਣੀ ਲਾਈਵ ਚੱਲੂਗੀ ਬੇਅੰਤ ਮੋੜ ਕਾਪੀ ਤੇ ਬਾਈ, ਠੀਕ ਹੈ ਜੀ ਬਾਈ। ਹੁਮ ਹੁਮਾ ਕੇ ਪਹੁੰਚੋ ਬਾਈ, ਖੁੱਲਾ ਸੱਦਾ ਬਾਈ ਕਬੂਤਰਬਾਜ਼ ਵੀਰਾਂ ਨੂੰ, ਪਿੰਡ ਨਾਗਰੇ ਦੀ ਧਰਤੀ ਤੇ।
ਪੂਰਾ ਇਨਸਾਫ ਹੋਊਗਾ ਬਾਈ ਬਾਜੀ ਤੇ।
ਇਨਸਾਫ ਪੂਰਾ ਹੋਊਗਾ, ਤੁਹਾਨੂੰ ਕਿਸੇ ਤਰ੍ਹਾਂ ਦੀ ਯਾਰ ਰੋਟੀ ਰੋਟੀ ਤੋਂ ਲੈ ਕੇ ਪਾਣੀ ਦਾ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ।
ਕੋਈ ਦਿੱਕਤ ਨਹੀਂ ਆਉਂਦੀ ਬਾਈ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।